ਕਿਹੜੀ ਕਲਾਸ ਦੇ ਵਿੱਚ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰ, ਮੈਂ ਪਲੱਸ 1 ਕਮਰਸ ਦੀ ਸਟੂਡੈਂਟ ਹਾਂ ਐਂਡ ਮੈਂ Girls Government Senior Secondary Smart School Bhawanigarh ਦੇ ਵਿੱਚ ਪੜ੍ਹਦੀ ਹਾਂ।
ਅੱਜ PTM ਹੋਈ ਹੈ, ਰਿਜ਼ਲਟ ਲੈਣ ਆਏ ਹੋ ਤਾਂ ਤੁਹਾਡੇ ਮੈਡਲ ਦਾ ਕਿਸ ਤਰ੍ਹਾਂ ਰਿਜ਼ਲਟ?
ਸਰ, ਮੈਂ ਫਸਟ ਪੋਜੀਸ਼ਨ ਤੇ ਆਈ ਹਾਂ, ਇਸ ਲਈ ਮੈਡਲ ਪਾਇਆ ਔਰ ਮੇਰੇ 87% ਨੇਗੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ? ਸਰਕਾਰੀ ਸਕੂਲ ਦੇ ਵਿੱਚ ਪਹਿਲਾਂ ਕਿਹਾ ਜਾਂਦਾ ਸੀ ਕਿ ਇੱਥੇ ਸਟੱਡੀ ਨਹੀਂ ਹੁੰਦੀ, ਤਾਂ ਕਿੰਨਾ ਕੁ ਜਿਹੜਾ?
ਸਰ, ਕਾਫੀ ਜ਼ਿਆਦਾ ਫਰਕ ਹੈ, ਕਾਫੀ ਜ਼ਿਆਦਾ ਸਟੱਡੀ ਹੁੰਦੀ ਹੈ ਇੱਥੇ, ਮਤਲਬ ਕਿ ਐਕਟੀਵਿਟੀਜ਼ ਵਗੈਰਾ ਵੀ ਕਰਵਾਈਆਂ ਜਾਂਦੀਆਂ ਨੇ, ਮੋਰਲ ਐਜੂਕੇਸ਼ਨ ਵੀ ਦਿੱਤੀ ਜਾਂਦੀ ਹੈ ਨਾਲ ਨਾਲ, ਔਰ ਜੋ ਵੀ ਮੇਰਾ ਏਮ ਹੈ, ਯਾਨੀ ਕਿ ਮੈਂ CA ਬਣਨਾ, ਔਰ ਉਹਦੇ ਬਾਰੇ ਵੀ ਇੱਥੇ ਸਟੱਡੀ ਕਰਾਈ ਜਾਂਦੀ ਹੈ।
ਤਾਂ ਤੁਹਾਡਾ ਏਮ, ਤੁਸੀਂ ਕਿਹਾ ਵੀ ਮੈਂ ਸੀਏ ਬਣਨ ਦਾ, ਤੇ ਇਹਦੇ ਰਿਲੇਟਡ ਕੋਈ ਸਟੱਡੀ ਵਗੈਰਾ ਸ਼ੁਰੂ ਕੀਤੀ ਹੈ?
ਹਾਂਜੀ ਸਰ, ਇੱਕ ਵਾਰ ਆਏ ਸੀਗੇ ਵਿਜ਼ਿਟ ਕਰਨ ਜੋ ਸੀਏ ਸੀਗੇ, ਤੇ ਉਹਨਾਂ ਨੇ ਸਾਰਾ ਕੁਝ ਦੱਸਿਆ ਸੀਗਾ ਸੀਏ ਬਾਰੇ ਕਿ ਆਪਾਂ ਨੂੰ ਕਿਹੜੀ ਕਿਹੜੀ ਕੋਰਸ ਵਗੈਰਾ ਲੈਣੇ ਪੈਂਦੇ ਨੇਗੇ ਉਸ ਰਿਲੇਟਡ।
ਕਦੇ ਸੋਚਿਆ ਸੀ ਕਿ ਸਰਕਾਰੀ ਸਕੂਲ ਦੇ ਵਿੱਚ ਵੀ ਇਦਾਂ ਦੀ ਜਿਹੜੀ ਸਾਨੂੰ ਸਟੱਡੀ ਮਿਲਿਆ ਕਰੂਗੀ?
ਨਹੀਂ।
ਤਾਂ ਕਿਸ ਦੇ ਬਦੌਲਤ ਜਿਹੜੇ ਆਸਾਨ ਹੋਇਆ ਸੀ, ਕਹਿ ਸਕਦੇ ਹੋ?
ਸਰ, ਇਹ ਸਾਡੇ ਜਿਹੜੇ ਨੇਗੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ, ਉਹਨਾਂ ਬਦੌਲਤ ਆਸਾਨ ਹੋਇਆ।
ਤਾਂ ਲੱਗਦਾ ਹੈ ਕਿ ਸੀਏ ਬਣਨਾ ਬਹੁਤ ਆਸਾਨ ਹੈ?
ਨਹੀਂ, ਕਾਫੀ ਟਫ ਹੈ।
ਠੀਕ ਹੈ ਜੀ।
ਬਟ ਇੱਥੇ ਐਜੂਕੇਸ਼ਨ ਦਿੱਤੀ ਜਾਂਦੀ ਹੈ, ਤਾਂ ਮੈਂ ਕਾਫੀ ਮਤਲਬ ਕਿ ਮੈਂ ਧੰਨਵਾਦ ਕਰੂੰਗੀ ਜੋ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀਆਂ ਨੇਗੀਆਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਸੀਏ ਦੀ ਐਜੂਕੇਸ਼ਨ ਬਹੁਤ ਮਹਿੰਗੀ ਹੈ, ਲੇਕਿਨ ਇੱਕ ਸਰਕਾਰੀ ਸਕੂਲ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਟੀਚ ਕਰਨਾ ਕਿੰਨਾ ਕੁ ਵਧੀਆ ਲੱਗਦਾ ਹੈ? ਕਿਉਂਕਿ ਹਰ ਇੱਕ ਫੈਮਿਲੀ ਅਫੋਰਡ ਨਹੀਂ ਕਰ ਸਕਦੀ।
ਹਾਂਜੀ ਸਰ, ਕਾਫੀ ਵਧੀਆ ਲੱਗਦਾ ਕਿਉਂਕਿ
ਜੀ ਜੀ
ਕਿਉਂਕਿ ਫੈਮਿਲੀ ਇੰਨੀ ਜ਼ਿਆਦਾ ਅਫੋਰਡ ਨਹੀਂ ਕਰ ਸਕਦੇ, ਬਟ ਇੱਥੇ ਮੋਰਲ ਐਜੂਕੇਸ਼ਨ ਵੀ ਦਿੱਤੀ ਜਾਂਦੀ ਹੈ ਔਰ ਇੱਥੇ ਸੀਏ ਬਾਰੇ ਸਾਰਾ ਕੁਝ ਦੱਸਿਆ ਗਿਆ ਔਰ ਸੀਏ ਵੀ ਵਿਜ਼ਿਟ ਕਰਨ ਆਏ ਸੀਗੇ। ਸੋ ਮੈਂ ਬਹੁਤ ਜ਼ਿਆਦਾ thank you ਕਰਦੀ ਹਾਂ ਔਰ ਕਾਫੀ ਪ੍ਰਾਊਡ ਫੀਲ ਕਰਦੀ ਹਾਂ ਆਪਣੇ ਸਕੂਲ ਤੇ ਕਿ ਸਾਨੂੰ ਇਹ ਕੁਝ ਦੱਸਿਆ ਜਾਂਦਾ, ਔਰ ਕਾਫੀ ਜ਼ਿਆਦਾ ਧੰਨਵਾਦ ਹੈ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਦਾ ਕਿ ਉਹਨਾਂ ਨੇ ਸਾਨੂੰ ਓਪਰਚੁਨਿਟੀ ਦਿੱਤੀ।
ਸਿਮਰਨਪ੍ਰੀਤ ਕੌਰ ਸਰ।
ਕਿਹੜੀ ਕਲਾਸ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਸਰ 11th arts ਦੀ ਸਟੂਡੈਂਟ ਹਾਂ ਤੇ ਮੈਂ Government Girl Senior Secondary Smart School ਦੀ ਸਟੂਡੈਂਟ ਹਾਂ।
ਅੱਜ ਮੈਗਾ ਪੀਟੀਐਮ ਹੈ, ਰਿਜ਼ਲਟ ਲੈਣਾ, ਕਿਵੇਂ ਦਾ ਰਿਜ਼ਲਟ ਹੈ?
ਸਰ, ਬਹੁਤ ਵਧੀਆ ਲੱਗ ਰਿਹਾ, ਆਪਦੇ ਸਕੂਲ ਦੇ ਵਿੱਚ ਆਏ ਹਾਂ ਵੀ ਵਧੀਆ ਲੱਗ ਰਿਹਾ ਵੀ ਸਾਰਿਆਂ ਦੇ ਪੇਰੈਂਟਸ ਆਏ ਨੇ ਤੇ ਸਾਡੇ ਸਾਰੇ ਸਾਲ ਦੀ ਜਿਹੜੀ ਕਾਰਗੁਜ਼ਾਰੀ ਸੀ, ਉਹ ਸਾਡੇ ਪੇਰੈਂਟਸ ਨੂੰ ਦਿੱਤੀ ਗਈ ਵੀ ਕਿਵੇਂ ਦਾ ਬੱਚਾ ਪੜ੍ਹ ਰਿਹਾ ਹੈ।
ਠੀਕ ਹੈ। ਤਾਂ ਕਿਵੇਂ ਦਾ ਰਿਹਾ ਤੁਹਾਡਾ ਰਿਜ਼ਲਟ?
ਸਰ, ਮੇਰਾ ਵਧੀਆ ਰਿਹਾ, 70% ਮਾਰਕਸ ਆਏ ਨੇ।
ਤਾਂ ਅੱਗੇ ਕੀ ਲੱਗਦਾ, ਕਿਉਂਕਿ ਡ੍ਰੀਮ ਕਿੰਨਾ ਕੁ ਆਸਾਨ ਲੱਗਦਾ ਆਪਣਾ ਸਕੂਲ, ਸਰਕਾਰੀ ਸਕੂਲ ਦੇ ਵਿੱਚ?
ਸਰ, ਈਜ਼ੀ ਲੱਗ ਰਿਹਾ ਵੈਸੇ ਤਾਂ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਦੀਆਂ ਫੈਸਿਲਿਟੀਜ਼ ਬਹੁਤ ਹੋ ਗਈਆਂ ਸਰਕਾਰੀ ਸਕੂਲ ਦੇ ਵਿੱਚ, ਉਸ ਹਿਸਾਬ ਨਾਲ ਲੱਗ ਰਿਹਾ ਵੀ ਵਧੀਆ ਹੋਊਗਾ।
ਠੀਕ ਹੈ। ਤੁਹਾਡਾ ਏਮ ਕੀ ਹੈ?
ਸਰ, ਮੇਰਾ ਏਮ ਪੰਜਾਬ ਪੁਲਿਸ ਦਾ ਹੈ।
ਠੀਕ ਹੈ। ਤਾਂ ਕਿੰਨੀ ਕੁ ਜਿਹੜੀ ਟ੍ਰੇਨਿੰਗ ਦੀ ਤਿਆਰੀ ਹੋਣੀ ਤੋਂ ਸ਼ੁਰੂ ਕਰ ਦਿੱਤੀ?
ਸਰ, ਕਾਫੀ ਜ਼ਿਆਦਾ ਤਾਂ ਹੋ ਗਈ ਸ਼ੁਰੂ, ਮਤਲਬ ਵੀ ਜਿੰਨਾ ਜਿੰਨਾ ਅੱਗੇ ਅੱਗੇ, ਜੇ ਹੁਣ ਤੋਂ ਹੀ ਸ਼ੁਰੂ ਕਰਾਂਗੇ ਤਾਂ ਸਰ ਪਲੱਸ 2 ਤੋਂ ਬਾਅਦ ਤਾਂ ਫਿਰ ਆਬਵੀਅਸਲੀ ਮਿਲੂਗੀ।
ਤਾਂ ਕਦੇ ਇੰਨਾ ਸੁਧਾਰ ਦੇਖਿਆ ਵੀ ਸਕੂਲਾਂ ਦੇ ਵਿੱਚ ਸਰਕਾਰੀ ਜਿੰਨਾ ਹੁਣ ਤੁਹਾਨੂੰ ਨਜ਼ਰ ਆਇਆ?
ਨਹੀਂ ਸਰ, ਪਹਿਲਾਂ ਸੀ ਵੀ ਪਹਿਲਾਂ ਅਗਲਾ ਹਰੇਕ ਪੇਰੈਂਟਸ ਕਹਿੰਦੇ ਸੀ ਵੀ ਜੇ ਸਾਡਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹੂਗਾ ਤਾਂ ਹੀ ਬੱਚਾ ਕਿਸੇ ਮੁਕਾਮ ਤੇ ਮੁਕਾਮ ਹਾਸਿਲ ਕਰੂਗਾ, ਪਰ ਨਹੀਂ, ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਵੀ ਬਹੁਤ ਜ਼ਿਆਦਾ ਫੈਸਿਲਿਟੀ।
ਤਾਂ ਕਿਹਦੇ ਕਰਕੇ ਜਿਹੜਾ ਇਹ ਆਸਾਨ ਹੋਇਆ ਹੈ ਸਰਕਾਰੀ ਸਕੂਲ?
ਮਾਨਯੋਗ ਹਰਜੋਤ ਬੈਂਸ ਜੀ, ਜਿਹੜੇ ਸਾਡੇ ਸਿੱਖਿਆ ਮੰਤਰੀ ਨੇ, ਜਿਨ੍ਹਾਂ ਕਰਕੇ ਸਾਡੇ ਸਕੂਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫੈਸਿਲਿਟੀਜ਼ ਨੇ, ਤਾਂ ਜੋ ਸਾਨੂੰ ਲੱਗਦਾ ਵੀ ਅਸੀਂ ਆਪਣੇ ਮੁਕਾਮ ਹਾਸਿਲ ਕਰ ਸਕਦੇ ਹਾਂ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਪਵਨਜੀਤ ਸਿੰਘ ਬਾਵਾ।
ਠੀਕ ਹੈ। ਅੱਜ ਪੀਟੀਐਮ ਦੇ ਵਿੱਚ ਆਏ ਹੋ ਬੱਚਿਆਂ ਦੇ ਨਾਲ, ਕਿੰਨਾ ਕੁ ਵਧੀਆ ਵੀ?
ਸਾਨੂੰ ਬਹੁਤ ਵਧੀਆ ਲੱਗਿਆ।
ਕਿ ਸਾਨੂੰ ਇੰਨੀ ਖੁਸ਼ੀ ਹੋ ਰਹੀ ਹੈ, ਜੋ ਟੀਚਰ ਵਗੈਰਾ ਸਾਨੂੰ ਦੱਸਿਆ ਉਹਨਾਂ ਨੇ ਕਿ ਬਹੁਤ ਵਧੀਆ ਬੱਚਾ ਜੋ ਉਹ ਕਰ ਰਿਹਾ। ਜਿੰਨੇ ਪੀਟੀਐਮ ਨੇ, ਅਸੀਂ ਹਰੇਕ ਪੀਟੀਐਮ ਜਾ ਕੇ ਅਟੈਂਡ ਕੀਤੀ ਹੈ। ਤੋ ਜਿਹੜੇ ਟੀਚਰ ਨੇ ਬਹੁਤ ਸਾਨੂੰ ਬਹੁਤ ਗਾਈਡ ਕਰਦੇ ਨੇ ਬੱਚੇ ਨੂੰ ਉਹਦੇ ਵਾਸਤੇ, ਤੇ ਬੱਚਾ ਸਾਡਾ ਸੀਏ ਬਣਨਾ ਚਾਹੁੰਦਾ ਹੈ। ਅਸੀਂ ਇੰਨੇ ਪੜ੍ਹਾਉਣ ਯੋਗ ਨਹੀਂ ਸੀ ਵੈਸੇ। ਅਸੀਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਿੱਖਿਆ ਮੈਰ ਉੱਚਾ ਚੱਕਿਆ ਤੇ ਬੱਚਿਆਂ ਨੂੰ ਪੜ੍ਹਨ ਵਾਸਤੇ ਉਤਸ਼ਾਹ ਕੀਤਾ।
ਪਹਿਲਾਂ ਕਦੇ ਸੋਚਿਆ ਸੀ ਵੀ ਪ੍ਰਾਈਵੇਟ ਐਜ਼ ਅ ਕੰਪੈਰੀਜ਼ਨ ਸਰਕਾਰੀ ਸਕੂਲ ਇੰਨੇ ਕੁ ਵਧੀਆ ਹੋਣਗੇ?
ਨਹੀਂ ਜੀ, ਨਹੀਂ ਕਦੇ ਸੋਚਿਆ।
ਤਾਂ ਅੱਜ ਲੱਗਦਾ ਤੁਹਾਡਾ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ?
ਅੱਜ ਮੈਂ ਬਹੁਤ ਪ੍ਰਾਊਡ ਕਰਦਾ ਇਸ ਚੀਜ਼ ਦਾ ਵੀ ਮੇਰੀ ਜੋ ਬੱਚੀ ਹੈ, ਉਹ ਫਸਟ ਹੈ ਸਕੂਲ ਚੋਂ ਤੇ ਉਹਨੂੰ ਮੈਡਲ ਮਿਲਿਆ ਹੈ। ਸਾਨੂੰ ਬਹੁਤ ਖੁਸ਼ੀ ਹੈ ਜੀ।
ਠੀਕ ਹੈ, ਤਾਂ ਅੱਜ ਲੱਗਦਾ ਕਿ ਜਿਹੜਾ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਨੇ ਤਾਂ ਵਧੀਆ ਕੰਮ ਕਰ ਰਹੇ ਸਿੱਖਿਆ?
ਬਹੁਤ ਵਧੀਆ ਕੰਮ ਕਰ ਰਹੇ ਹਰਜੋਤ ਬੈਂਸ ਜੀ, ਬਹੁਤ ਵਧੀਆ ਕੰਮ ਕਰ ਰਹੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਸੀ doctor Balwinder Singh Boparai, Principal, Government Girls Senior Secondary School, Bhawanigarh.
Sir, ਅੱਜ ਮੈਗਾ ਪੀਟੀਐਮ ਸੀ, ਕਿੰਨੇ ਕੁ ਜਿਹੜੇ ਪੇਰੈਂਟਸ ਆਏ?
ਅੱਜ ਮੈਗਾ ਪੀਟੀਐਮ ਦੇ ਵਿੱਚ ਪੇਰੈਂਟਸ ਦਾ ਉਤਸ਼ਾਹ ਬਹੁਤ ਵਧੀਆ ਲੱਗਿਆ ਜੀ। ਆਪਣੇ ਬੱਚਿਆਂ ਪ੍ਰਤੀ ਸੁਚੇਤ ਨੇ ਪੇਰੈਂਟਸ ਤੇ 70% ਤੋਂ ਉੱਪਰ ਤੱਕ ਪੇਰੈਂਟਸ ਹੁਣ ਤੱਕ ਆ ਚੁੱਕੇ ਨੇ ਤੇ ਸਾਡੀ ਸੰਭਾਵਨਾ ਹੈ ਵੀ 90% ਤੋਂ ਉੱਪਰ ਪੇਰੈਂਟਸ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਜ਼ਰੂਰ ਪਤਾ ਕਰਕੇ ਜਾਣਗੇ, ਕਿਉਂਕਿ ਜਿਵੇਂ ਜਿਵੇਂ ਸਾਡੇ ਨਾਲ ਸੰਪਰਕ ਹੁੰਦਾ ਰਹਿੰਦਾ ਹੈ ਤੇ ਉਹਨਾਂ ਦੀ ਉਤਸੁਕਤਾ ਬਹੁਤ ਸੀਗੀ ਕਿਸ ਦਿਨ ਮਤਲਬ ਇਸ ਤਰ੍ਹਾਂ ਦਾ ਜਿਹੜਾ ਹੋਊਗਾ ਜਿਹਦੇ ਫਾਈਨਲ ਸਾਲ ਦੀ ਪ੍ਰੋਗਰੈਸ ਅਸੀਂ ਆਪਣੇ ਬੱਚਿਆਂ ਦੀ ਪਤਾ ਕਰਕੇ ਸਾਨੂੰ ਮਨ ਨੂੰ ਤਸੱਲੀ ਹੋਊਗੀ ਸਾਡਾ ਬੱਚਾ ਕਿੱਥੇ ਖੜਾ।
ਸਰ, ਨਤੀਜਿਆਂ ਨੂੰ ਲੈ ਕੇ ਗੱਲਬਾਤ ਕਰੀਏ ਤਾਂ ਬੱਚਿਆਂ ਦਾ ਕਿਹੋ ਜਿਹਾ ਰੁਝਾਨ ਰਿਹਾ ਕਰੀਏ?
ਸਟੱਡੀ ਦੇ ਵਿੱਚ ਬੱਚਿਆਂ ਦਾ ਬਹੁਤ ਵਧੀਆ ਰੁਝਾਨ ਰਿਹਾ ਜੀ ਤੇ ਜਿਹੜੇ ਬੱਚੇ ਸਫਲ ਨਹੀਂ ਹੋਏ, ਇਹ ਤਾਂ ਰੇਅਰ ਬੱਚੇ ਨੇ। ਜਿਹੜਾ ਕੋਈ ਬੱਚੇ ਨੇ ਕੋਈ ਪੇਪਰ ਹੀ ਨਹੀਂ ਦਿੱਤੇ ਪੂਰੇ, ਕਿਸੇ ਕਾਰਨ ਕਰਕੇ, ਉਹਨਾਂ ਦੀ ਕੋਈ ਪ੍ਰੋਬਲਮ ਹੋ ਸਕਦੀ, ਬਿਮਾਰੀ ਹੋ ਸਕਦੀ ਹੈ, ਜਾਂ ਕੁਝ ਬਾਹਰਲੀਆਂ ਸਟੇਟਾਂ ਦੇ ਬੱਚੇ ਸੀ, ਉਹਨਾਂ ਦਾ ਕੋਈ ਇਹੋ ਜਿਹਾ ਇਵੈਂਟ ਹੁੰਦਾ, ਉਹ ਮੌਕੇ ਤੇ ਜਾਣਾ ਪੈ ਜਾਂਦਾ, ਉਹ ਬੱਚੇ ਸਫਲ ਨਹੀਂ ਹੋਏ। ਸਾਰੇ ਦੇ ਸਾਰੇ ਬੱਚੇ ਸਫਲ ਹੋਏ ਨੇ ਤੇ ਮਾਰਕਸ ਵੀ 80% ਤੋਂ ਉੱਪਰ ਵਾਲੇ ਬਹੁਤ ਜ਼ਿਆਦਾ ਬੱਚੇ ਨੇ ਤੇ 90% ਤੋਂ ਉੱਪਰ ਵਾਲੇ ਵੀ ਕਾਫੀ ਨੇ।
ਸਰ, ਅਸੀਂ ਬੱਚਿਆਂ ਨਾਲ ਗੱਲਬਾਤ ਕਰੀਏ, ਬੱਚਿਆਂ ਦਾ ਜੋ ਏਮ ਸੀਗਾ, ਜਿਸ ਤਰ੍ਹਾਂ ਪੰਜਾਬ ਪੁਲਿਸ ਨੂੰ ਲੈ ਕੇ ਲਾ ਲਓ ਜਾਂ ਸੀਏ ਨੂੰ ਲੈ ਕੇ, ਬੱਚੇ ਕਹਿੰਦੇ ਵੀ ਸਾਨੂੰ ਟ੍ਰੇਨਿੰਗਾਂ ਲਵਾਈਆਂ ਜਾ ਰਹੀਆਂ ਸੀਗੀਆਂ, ਵੀ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਹੈ ਜਾਂ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਉਪਰਾਲੇ ਕੀਤੀ ਜਾ?
ਨਹੀਂ, ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਦੀ ਜੇ ਅਸੀਂ ਡਿਮਾਂਡ ਕਰਦੇ ਹਾਂ, ਨਾ ਨਹੀਂ ਹੈਗੀ। ਤੇ ਮੇਨ ਹੈਗਾ ਜਿਹੜਾ ਸਾਡੇ ਵੱਲੋਂ ਹੀ ਮਤਲਬ ਜੇ ਸਾਡੇ ਕੋਲ ਬੱਚਿਆਂ ਦੀ ਡਿਮਾਂਡ ਆ ਜੇ, ਮਤਲਬ ਪੂਰੀ ਪੱਕੀ ਤਰ੍ਹਾਂ ਮੰਗ ਆ ਜੇ, ਫਿਰ ਅਸੀਂ ਕੋਈ ਡਿਮਾਂਡ ਜਿੱਥੇ ਰੱਖਦੇ ਹਾਂ, ਉਹ ਸਰਕਾਰ ਪੂਰੀ ਕਰਦੀ ਹੈ। ਚਾਹੇ ਜਿਹੜੀ ਮੇਨ ਅਕੈਡਮੀ ਫਿਲੌਰ ਦੀ ਡਿਮਾਂਡ ਵੀ ਕਿਉਂ ਨਾ ਅਸੀਂ ਕਰੀਏ, ਤਾਂ ਵੀ ਉੱਥੇ ਵੀ ਲੈ ਕੇ ਜਾਂਦੇ ਨੇ। ਸਾਡੇ ਬੱਚਿਆਂ ਨੂੰ ਵਿਧਾਨ ਸਭਾ ਵੀ ਦਿਖਾਈ ਹੈ ਜੀ ਖੁਦ ਗਵਰਨਮੈਂਟ ਨੇ ਵੀ ਪੜ੍ਹਾਈ ਦੇ ਵਿੱਚ ਬੱਚੇ ਵਧੀਆ ਨੇ।
ਇਸ ਵਾਰ ਸਰ, ਸਰਕਾਰ ਦਾ ਕਿੰਨਾ ਕੁ ਸਹਿਯੋਗ ਸਮਝਦੇ ਹੋ ਤੁਸੀਂ ਵੀ ਬੱਚਿਆਂ ਪ੍ਰਤੀ ਜਿਹੜਾ ਸਿੱਖਿਆ ਨੂੰ ਧਿਆਨ ਦੇ ਰਹੀ ਹੈ?
ਸਹਿਯੋਗ ਸਰਕਾਰ ਦਾ ਜੀ ਇਸ ਸਾਲ ਪੂਰਾ ਹੈਗਾ, ਪਿਛਲੇ ਸਾਲ ਵੀ ਪੂਰਾ ਸੀ, ਦਿਨੋਂ ਦਿਨ ਵੱਧਦਾ ਜਾਂਦਾ ਹੈ। ਨਵੀਆਂ ਨਵੀਆਂ ਕ੍ਰੀਏਸ਼ਨਸ ਬਾਹਰੋਂ ਆਈ ਜਾਂਦੇ ਨੇ, ਬਾਹਰੋਂ ਸਾਨੂੰ ਵੀ ਬਾਹਰਲੇ ਕੰਟਰੀ ਵਿੱਚ ਭੇਜਿਆ।
ਕੀ ਨਾਮ ਹੈ ਸਰ?
ਹਰਜਿੰਦਰ ਸਿੰਘ ਸਰ।
ਠੀਕ ਹੈ।
ਪ੍ਰਿੰਸੀਪਲ ਕਰਤਾਰ ਸਿੰਘ PM ਸ੍ਰੀ ਸਰਕਾਰੀ senior secondary school Bhawanigarh boys.
Sir, ਅੱਜ ਮੈਗਾ PTM ਸੀ, ਕਿੰਨਾ ਕੁ ਉਤਸ਼ਾਹ ਨਜ਼ਰ ਆਉਂਦਾ ਹੈ?
ਸਰ, ਇਸ PTM ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਸੀ। ਹਰੇਕ ਪੇਰੈਂਟਸ ਨੂੰ ਇਹ ਕਿਉਰਿਓਸਿਟੀ ਸੀ ਕਿ ਮੈਂ ਆਪਣੇ ਬੱਚੇ ਦਾ ਰਿਜ਼ਲਟ ਆਪ ਜਾ ਕੇ ਵੇਖਾਂ। ਲਗਭਗ ਸਾਰੇ ਦੇ ਸਾਰੇ ਜਿਹੜੇ ਸੀ ਮਾਪੇ ਨੇ, ਉਹ ਸਕੂਲ ਆਏ ਨੇ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਹੋਇਆ, ਜੇ ਕਿਹੜੀਆਂ ਤਰੁੱਟੀਆਂ ਸੀ ਉਹਨੂੰ ਦੂਰ ਕਰਨ ਦਾ ਵਿਸ਼ਵਾਸ ਦਿਵਾਇਆ। ਪਰ ਟੀਚਰਸ ਦੇ ਸਹਿਯੋਗ ਦੇ ਨਾਲ, ਇਹਨਾਂ ਦੀ ਚੰਗੀ ਰਹਿਨੁਮਾਈ ਦੇ ਸਦਕਾ ਇਸ ਵਾਰੀ ਸਾਡਾ ਜਿਹੜਾ ਦਾਖਲਾ ਹੈਗਾ ਉਹ ਹੋਰ ਵੀ ਉਤਸ਼ਾਹ ਨਾਲ ਹੋ ਰਿਹਾ।
ਸਰ, ਕਿੰਨੇ ਪ੍ਰਤੀਸ਼ਤ ਜਿਹੜੇ ਮਾਪੇ ਨੇ ਅੱਜ ਸਕੂਲ ਦੇ ਵਿੱਚ?
ਅੱਜ ਲਗਭਗ 100% ਵਾਂਗ ਪੇਰੈਂਟਸ ਲਗਭਗ ਪਹੁੰਚੇ।
ਸਰ, ਬੱਚਿਆਂ ਦੇ ਨਤੀਜੇ ਕਿਸ ਤਰ੍ਹਾਂ ਰਹੇ ਹੋ ਐਜੂਕੇਸ਼ਨ ਨੂੰ ਲੈ ਕੇ?
ਬੱਚਿਆਂ ਵਿੱਚ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਇੰਪਰੂਵਮੈਂਟ ਆ ਰਹੀ ਹੈ ਦਿਨ ਪ੍ਰਤੀ ਦਿਨ।
ਸਰ, ਬਹੁਤ ਬੱਚਿਆਂ ਦੇ ਡ੍ਰੀਮਸ, ਸਰਕਾਰ ਵੀ ਬਹੁਤ ਉਪਰਾਲੇ ਕਰਦੀ ਹੈ, ਕੋਈ ਸਰਕਾਰ ਵੱਲੋਂ ਸਕੂਲ ਦੇ ਵਿੱਚ ਕੋਈ ਅਜਿਹਾ ਉਪਰਾਲਾ ਬੱਚੇ ਦੇ ਡ੍ਰੀਮ ਨੂੰ ਲੈ ਕੇ ਕੀਤੇ ਜਾ ਰਹੇ ਨੇ?
ਵਿਭਾਗ ਵੱਲੋਂ ਜੋ ਵੀ ਬਿਜ਼ਨਸ ਬਲਾਸਟਰ ਹੋ ਗਿਆ ਜਾਂ ਹੋਰ ਵੀ ਕਿਸੇ ਕਿਸਮ ਦੀ ਕੋਈ ਐਕਟੀਵਿਟੀ ਆ, ਸਾਰੀ ਇੱਕ ਐਕਟੀਵਿਟੀ ਵਿੱਚ ਬੱਚੇ ਵੱਧ ਤੋਂ ਵੱਧ ਪਾਰਟੀਸਪੇਟ ਕਰ ਰਹੇ।
ਸਰ, ਐਡਮਿਸ਼ਨ ਨੂੰ ਲੈ ਕੇ ਓਪਨ ਦੇ ਕਿੰਨੇ ਕੁ ਮਾਪੇ ਜਿਹੜੇ ਪ੍ਰੈਫਰ ਕਰ ਰਹੇ ਨੇ ਸਰਕਾਰੀ?
ਕਾਫੀ ਜ਼ਿਆਦਾ ਹੈਗਾ, ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਹੋ ਰਹੀ ਆ। ਮਾਪੇ ਵੀ ਸਮਝ ਚੁੱਕੇ ਨੇ ਕਿ ਅਸੀਂ ਪ੍ਰਾਈਵੇਟ ਸਕੂਲਾਂ ਵਿੱਚ ਲੁਟਾਈ ਖਾ ਰਹੇ ਹਾਂ, ਵੀ ਹੁਣ ਸਾਨੂੰ ਸਰਕਾਰੀ ਸਕੂਲਾਂ ਵਿੱਚ ਵਧੀਆ ਐਜੂਕੇਸ਼ਨ ਮਿਲ ਰਹੀ।
ਸਰ, ਕੋਈ ਮੈਸੇਜ ਜਿਹੜਾ ਮਾਪਿਆਂ ਨੂੰ ਦੇਣਾ ਚਾਹੁੰਦੇ ਹੋ ਜਾਂ ਬੱਚਿਆਂ ਨੂੰ?
ਅਸੀਂ ਇਹ ਸਾਰੇ ਪੇਰੈਂਟਸ ਨੂੰ ਕਹਿੰਦੇ ਹਾਂ ਕਿ ਇੱਕ ਵਾਰੀ ਤੁਸੀਂ ਸਕੂਲ ਜ਼ਰੂਰ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਨਾਲ ਮਿਲੋ, ਮਿਲ ਕੇ ਜਿਹੜੀ ਹੈਗੀ ਆਪਣੇ ਬੱਚਿਆਂ ਦੀ ਜਿਹੜੀ ਐਡਮਿਸ਼ਨ ਆ ਉਹ ਸਰਕਾਰੀ ਸਕੂਲਾਂ 'ਚ ਤਰਜੀਹ ਦਿਓ ਤੇ ਆਪਣੀ ਲੁੱਟ ਖਸੁੱਟ ਤੋਂ ਬਚੋ।